ਮੇਸਟਰ ਨਾਮਰਾ ਇਸ ਮੇਲ ਮੂਲੋਵਾਲੀ ਰੋਡ ਤੇ ਉੱਥੇ ਜੌਬ ਕਰਦੀ ਪ੍ਰਾਈਵੇਟ ਤੇ ਮੈਂ ਦਿੱਲੀ ਉੱਥੇ ਅਪਡੋਨ ਕਰਦੀ ਤੇ ਇੱਕ ਦਿਨ ਮੈਂ ਮੰਮੀ ਨੇ ਮੈਨੂੰ ਗੱਲ ਕੀਤੀ ਸਰਹੰਦ ਜਾਣਾ ਸੀ ਸਾਰੀ ਫੈਮਲੀ ਨੇ ਤੇ ਮੈਂ ਵੀ ਕਿਹਾ ਮੈਨੂੰ ਵੀ ਲੈ ਜਾਓ ਮੰਮੀ ਕਹਿੰਦੇ ਉੱਥੇ ਆ ਕੇ ਨਾਮ ਲਿਖੋਣਾ ਪੈਣਾ ਦਰਵਾਜਾ ਆ ਕੇ ਮੈਂ ਸਰਪਾਹਬ ਆਉਣ ਵਾਸਤੇ ਹਾਪੜੇ ਲੈ ਕੇ ਆਈ ਉੱਥੋਂ ਤੇ ਮੈਂ ਘਰੇ ਗਈ ਮੰਮੀ ਦੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਪਾਠ ਕੀਤਾ ਉੱਥੋਂ ਮੈਂ ਹਾਪੜੇ ਕਰਕੇ ਨਾਮ ਨੂੰ ਮਿਲ ਖਵਾਇਆ ਸੂਟ ਸੀਨੇ ਦਿੱਤਾ ਉੱਥੋਂ ਵਾਪਸ ਚੱਲ ਕੇ ਸਾਲ ਲੱਤੀ ਸਾਲ ਲੱਤੇ ਗਈ ਇਹ ਨੰਨਤਾਲੀ ਦੀ ਘਟਨਾ ਆ ਉੱਥੇ ਦੋ ਮੁੰਡੇ ਆਏ ਸਾਵਰ ਮਸੀ ਤੇ ਹੈਵੀ ਮਸੀ ਸਾਡੇ ਪਿੰਡ ਦਾ ਹੈ ਸਾਵਰ ਮਸੀ ਉਹਨੇ ਆਇਆ ਸਾਡੇ ਪਿੰਡ ਦਾ ਸੀਗਾ ਤੇ ਮੈਨੂੰ ਲੱਗਾ ਕੋਈ ਕੰਮ ਹੋਣਾ ਹੈ ਮੈਂ ਆਪਣੇ ਰਿਸ਼ਕ ਤੋਂ ਬੋਲ ਕੇ ਬਾਹਰ ਪੁੱਛਣਾ ਕਿ ਕੋਈ ਕੰਮ ਹੈ ਉਹਨੇ ਹੁੰਦਿਆ ਮੇਰੀ ਕੋਈ ਗੱਲਬਾਤ ਨਹੀਂ ਸੁਣੀ ਮੁੰਡੇ ਮੇਰੇ ਚਪੇੜਾ ਮਾਰਿਆ ਤੇ ਜਿਹੜੀ ਨੋਕ ਤੇ ਮੇਰੇ ਸਕੂਟਰੀ ਤੇ ਬਿਠਾਇਆ ਪਤਾ ਨਹੀਂ ਮੈਨੂੰ ਕੀ ਸੰਭਾਇਆ ਮੈਨੂੰ ਬਿਹੋਸ਼ੀ ਦੇ ਹਾਲਤ ਦੇ ਵਿੱਚ ਪਤਾ ਨਹੀਂ ਕਿੱਥੇ ਲੈ ਕੇ ਜਾਂਦੇ ਰਹੇ ਮੇਰਾ ਕੋਟ ਮਾਰ ਕਰਦੇ ਰਹੇ ਸੀ ਜਿਕਰ ਰਿਲੇਸ਼ਨ ਬਣਾਉਂਦੇ ਰਹੇ ਸੀ ਫੈਮਿਲੀ ਮੈਨੂੰ ਕੋਟ ਦੀ ਮਾਰਦੀ ਰਹੀ ਇਹ ਸਾਰੀ ਵਾਰਦਾਤ ਕਿੰਨੀ ਵੀ ਆ ਪਰ ਮੇਜ ਮੁਸੀਬਤ ਆ ਸਾਡੇ ਪਿੰਡ ਦਾ ਤੇ ਮੈਂ ਸਿਰਫ ਇੱਕੋ ਹੀ ਗੱਲ ਕਹਿਨੀ ਆ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਜੇ ਮੈਂ 13 ਅਪ੍ਰੈਲ ਨੂੰ ਉੱਥੋਂ ਭੱਜ ਕੇ ਆਈ ਆ ਚੋਰੀ ਛਿਪੇ ਤੇ ਮੈਂ 4-5 ਦਿਨ ਹੋ ਗਿਆ ਮੈਨੂੰ ਇਥੇ ਥਾਣੇ ਦੇ ਚੱਕਰ ਮਾਰਦੀ ਨੂੰ ਮੈਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਦੇਖ ਰਹੀ ਹੈਗੀ ਨਾ ਹੀ ਕੋਈ ਕਾਨੂੰਨ ਨਹੀਂ ਸੁਣਨ ਆਇਆ ਪੁਲਿਸ ਵਾਲੇ ਕੋਈ ਗੱਲ ਕਹੀ ਕਹਿੰਦੇ ਪਰਚਾ ਕੱਟਾਂਗੇ 4 ਦਿਨ ਬਾਅਦ ਕੱਟਾਂਗੇ ਕੋਈ ਕੁਝ ਨਹੀਂ ਕਰਤਾ ਪਿਆ ਮੈਂ ਐਸਐਸਪੀ ਦੇ ਵੀ ਬੇਸ਼ਕੀ ਹੋਈ ਆ ਮੈਂ ਐਸਐਸਪੀ ਦੇ ਵੀ ਬੇਸ਼ਕੀ ਹੋਈ ਆ ਉਹਨਾਂ ਨੇ ਵੀ ਕਿਹਾ ਕਿ ਕੋਈ ਨਹੀਂ ਤੇਰਾ ਪਰਚਾ ਕੱਟਾਂਗੇ ਇਸ ਟਾਈਮ ਮੈਂ ਪ੍ਰੈਗਨੈਂਟ ਆ ਮੇਰੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਏ ਆ ਜ਼ਬਰਦਸਤੀ ਮੁੰਡੇ ਨਾਲ ਹੁਣ ਕੋਈ ਮੀਟ ਕਰਦੀ ਆ ਤੁਸੀਂ ਇੱਥੇ ਆ ਕੇ ਮੈਂ ਕੋਈ ਮੀਟ ਕਰਦੀ ਆ ਕਿ ਇਹਨਾਂ ਨੂੰ ਸਜ਼ਾ ਦਵਾਈ ਜਾਵੇ ਮੈਨੂੰ ਇਨਸਾਫ ਦਿੱਤਾ ਜਾਵੇ ਕਿ ਅੱਜ ਮੈਨੂੰ ਇਨਸਾਫ ਨਾ ਮਿਲਿਆ ਤੇ ਬਾਕੀ ਕੋਈ ਕੁੜੀ ਸੇਫ ਨਹੀਂ ਰਹਿ ਸਕਦੀ ਅਚਰੇ ਆ ਮ ਲੋਕੀ ਕੁੜੀਆਂ ਨੂੰ ਫਿਰ ਗਲਤ ਕਰਿਆ ਕਰਨਗੇ ਕਿਸ ਦੀ ਕੁੜੀ ਸੇਫ ਨਹੀਂ ਰਹੇ ਤੇ ਜੇ ਮੈਨੂੰ ਅੱਜ ਇਨਸਾਫ ਨਾ ਮਿਲਿਆ ਮੈਂ ਥਾਣੇ ਦੇ ਸਾਹਮਣੇ ਦਵਾਈ ਖਾ ਕੇ ਮਰ ਜਾਣਾ ਅਗਲਾ ਕਦਮ ਮੈਂ ਦਵਾਈ ਖਾ ਕੇ ਮਰ ਜੂ ਥਾਣੇ ਦੇ ਸਾਹਮਣੇ ਮੇਰੀ ਸਿਸਟਰ ਜੋ ਛੋਟੀ ਆ ਜਿਕਰ ਲਈ ਉਹਨਾ ਕਾਮਾ ਕਰਦੀ ਆਪਣੇ ਸੈਲਰ ਦੇ ਮੋਢ ਵਾਲੀ ਜਾਨਾਂ ਦੀ ਤਰ੍ਹਾਂ ਰੋਜ਼ ਹੀ ਉਥੇ ਕੰਮ ਤੇ ਜਾਂਦੀ ਇੱਕ ਦਿਨ ਸੰਡੇ 19 ਤਰੀਕ ਤੇ ਇਹਨੇ ਹਰ ਵਾਰ ਤੇ ਪਹਿਲਾ ਮਹੀਨਾ ਤੇ 2025 ਜਨਵਰੀ ਮਹੀਨੇ ਦੀ ਗੱਲ ਹੈ ਘਰੇ ਆਉਂਦੀ ਹੈ 12:00 ਵਜੇ ਮੰਮੀ ਇਹਨੂੰ ਲੈ ਕੇ ਤੇ ਗੁਰਦਰਾ ਸਾਹਿਬ ਜਾਂਦੀ ਆ ਕਹਿੰਦੀ ਸ੍ਰੀ ਹਰਾਂ ਦੇ ਜਾਣਾ ਵਾ ਤੇ ਮੇਰਾ ਉੱਥੇ ਨਾਮ ਲਿਖਾ ਦਿਓ ਬਸ ਜਾਣੀ ਗੁਰਬਾਤ ਸਾਹਿਬ ਦੀ ਤੇ ਨਾਮ ਲਿਖਾਉਂਦੀ ਏਕ ਆਪਣਾ ਸੂਟ ਦਿੰਦੀ ਸੋਹਣਾ ਫਿਰ ਉਹ ਸੇਲਰ ਦੇ ਚਲ ਜਾਂਦੇ ਤੇ ਇਹਨੇ ਸਾਢੇ 3:00 ਪੌਣੇ 4:00 ਦੇ ਕਰੀਬ ਉੱਥੇ ਮੁੰਡਾ ਇੱਕ ਪਿੰਡੋਂ ਜਾਂਦਾ ਵਾ ਆਪਣੇ ਨਾਲ ਆਪਣੇ ਰਿਸ਼ਤੇਦਾਰ ਮੁੰਡੇ ਹੈਪੀ ਨੂੰ ਲੈ ਆ ਮੁੰਡੇ ਦਾ ਨਾਮ ਸਾਵਰਿਆ ਨੀਲਾ ਨੀਲਾ ਨਾ ਕਿਹਾ ਜੋ ਕਿ ਪਿੰਡ 'ਚ ਚੋਰੀਆਂ ਲਗਾਤਿਆਂ ਦਾ ਕੰਮ ਕਰਦੇ ਆ ਸਾਰਾ ਪਰਿਵਾਰ ਹੀ ਇਹ ਕੰਮ ਜੇ ਵਜੋਂ ਜਾ। ਸਾਰਾ ਇੰਡੀਆ ਦੇ ਨਾਮ ਆ ਵੀ ਜਿੱਥੇ ਚੋਰੀ ਤੇ ਕਰਦੇ। ਮੇਰੀ ਸਿਸਟਰ ਨੂੰ ਉੱਥੇ ਚਪੇੜਾ ਮਾਰ ਕੇ ਲੈ ਕੇ ਜਾਂਦਾ ਵਾ ਤੇ ਕੋਈ ਨਸ਼ੀਲੀ ਚੀਜ਼ ਤੇਵਾ ਆ ਕੇ ਤੇ ਉਹਨੂੰ ਸੂਟਰੀ ਦੇ ਵਿਚਕਾਰ ਭਾਗੇ ਜਾਂਦੇ। ਤੇ ਅਹੀਂ ਜੇ ਫਟੋਕੇ ਟਾਲੀ ਸਾਹਿਬ ਤੋਂ ਆਏ ਤੇ ਡੇਰਾ ਬਾਬਾ ਨਾਨਕ ਦੇਵ ਜਿਮਾ ਆ ਕੇ ਦਰਖਾਸਤ ਦਿਨਾ ਮਹਾਰਾਜ ਨੂੰ 6-7 ਦਿਨ ਕਿ ਕਹਿੰਦੇ ਵੀ ਕੋਰੀ ਡੋਰ ਤੇ ਚਲ ਜਿਓ ਤੁਹਾਡਾ ਨਾ ਟੋਟਲ ਹੀ ਠਾਣਾ। ਕੋਰਟਲੀ ਥਾਣੇ ਜਾਣਾ ਉਹ ਕਹਿੰਦਾ ਤੁਹਾਡੀ ਵਾਰਦਾਤ ਮੂਲਵਾਲੀ ਹੋਈ ਆ ਤੁਸੀਂ ਡੇਰੇ ਜਾਓ ਡੇਰੇ ਥਾਣੇ ਫੇਰ ਮਹਿਰਾ ਨੂੰ ਨਾਲ ਉਹ ਕਹਿੰਦੇ ਆਡੇ ਤੋਂ ਤੋਂ ਮੰਚੀ ਨਹੀਂ ਦਰਖਾਸਤ ਲੈਣਾ ਤੇ ਅਸੀਂ ਇਨਸਾਬ ਦੱਸੋ ਕਿਤੇ ਵੀ ਉਹ ਮੰਗੇ ਤੇ ਪੁਲਿਸ ਉਹਨੇ ਤੇ ਪੁਲਿਸ ਸਾਡਾ ਹਿਸਾਬ ਨਹੀਂ ਕਰਦੀ ਪਈ ਤਿੰਨ ਮਹੀਨੇ ਬਾਅਦ ਆੜੀ ਕੁੜੀ ਹੁਣ ਵਾਪਸ ਆਈ ਆ ਉਹਨਾਂ ਕੋਰਟ ਦੇ ਮਾਰਦੇ ਰਹੇ ਉਹਨਾਂ ਲਿਵੇਂ ਰਿਲੇਸ਼ਨ ਦੇ ਉਹਨਾਂ ਬਣਾ ਕੇ ਸਬੰਧ ਨਜ਼ਾਇਦ ਬਣਾ ਕੇ ਤੇ ਉਹਨੂੰ ਬਦਨਾਮ ਕਰ ਦਿੱਤਾ ਕੁੜੀ ਦਾ ਬੇੜਾ ਕਰਕੇ ਜ਼ਿੰਦਗੀ ਖਰਾਬ ਕਰ ਦਿੱਤੀ ਆ ਜੇ ਐਸਐਸਬੀ ਦੇ ਪੇਚ ਕੁੜੀ ਹੁੰਦੀ ਆ ਬਿਆਨ ਦਿੱਤੇ ਆ ਕਹਿੰਦੇ ਪਰਤਿਆ ਨਹੀਂ ਉਹਨਾਂ ਉਹ ਡੇਰਾ ਹੋਣਾ ਸੀ ਉਹ ਤੋਂ ਬਾਅਦ ਡੇਰਾ ਬਾਬਾ ਨਾਨਕ ਕੋਟਲੀ ਆਉਨੇ ਉਹ ਕਹਿੰਦੇ ਡੇਰੇ ਜਾਓ ਡੇਰੇ ਆਏ ਆ ਐਸਾ ਜਿਉ ਉਹਨੂੰ ਕੁੰਡੀ ਲਾ ਕੇ ਬੰਦ ਕਰਕੇ ਕਹਿੰਦਾ ਕਿ ਇਹ ਸੋਹਣਾ ਬਿਆਨ ਬਦਲਦੇ ਮੁੰਡੇ ਦੀ ਜਿੰਦਗੀ ਦੇ ਰਾਵੀ ਥੋੜੀ ਫੇਰ ਹੁੰਦੀ ਆ ਵੀ ਮੈਂ ਬਿਆਨ ਦੇਣੇ ਸੋਨੂੰ ਮੈਡਮ ਕਹਿੰਦੇ ਵੀ ਤੁਹਾਡਾ ਘੰਟੇ 'ਚ ਫਰਚਾਣਾ ਸਵੇਰ ਦੇ 10 ਵਜੇ ਤੇ ਆ ਕੇ ਬੈਠੇ ਆ ਭੁੱਖੇ ਪਾਣੇ ਸਾਰਾ ਪਰਿਵਾਰ ਮਾ ਰਿਸ਼ਤੇਦਾਰ ਨੇ ਪਿੰਡੋਂ ਬੰਦੇ ਹੋਰ ਵੀ ਸਬਾਤ ਜਾਇ ਨੇ ਨਾਲ ਰਿਸ਼ਤੇਦਾਰ ਨੇ ਕੋਈ ਸੁਣਵਾਈ ਨਹੀਂ ਹੋਈ ਹੁਣ 7 ਵਜੇ ਕਿਉਂ ਹੈ ਅਜੇ ਤੱਕ ਕੋਈ ਪਰਚਾ ਨਹੀਂ ਕਟਿਆ ਗਿਆ ਕੋਈ ਇਹਨਾਂ ਨੇ ਕੋਈ ਸਾਨੂੰ ਕੋਰੋਹ ਨਹੀਂ ਦਿੱਤਾ ਕਿ ਪਰਚਾ ਹੋਇਆ ਜਾਂ ਨਹੀਂ ਸਾਡੇ ਪਿੰਡ ਦਾ ਮੌਦ ਵਰਸਿਰ ਤੇ ਉੱਤੇ ਪਰ ਵੀਰ ਮਸੀਹ ਬੇਟਾ ਜਿਹਨੂੰ ਕਿਹਾ ਜਾਂਦਾ ਸਾਰਾ ਮੁਲੀ ਭਗਤ ਉਹਦੀ ਆ ਥੋੜੀ ਨੂੰ ਜਕਾਉਣ ਵਾਲਾ ਵੀ ਉਹ ਆ ਸਾਰਾ ਕੰਮ ਕਰਾਉਣ ਵਾਲਾ ਉਹ ਆ ਤੇ ਨਾਲ ਸਾਡੇ ਚਾਚੇ ਦਾ ਚਾਚੇ ਦਾ ਮੁੰਡਾ ਵਾ ਹਾਂਜੀ ਫਹੀਮ ਦੀ ਮੇਰੇ ਇਹੀ ਰਾਹ ਦੇ ਵਿਹਾੜੀ ਦੀ ਲੋ ਮਤਲਬ ਸਾਡੀ ਭੈਣ ਨੂੰ ਜਿਹੜਾ ਵਾ ਇਨਸਾਫ ਦਿੱਤਾ ਗਿਆ ਹਾਂਜੀ ਤੇ ਇਹ ਨਾ ਆਪਣਾ ਸਤਨਾਮ ਰਸ ਮੋਲਾ ਦੇ ਉਥੇ ਜੋ ਕਰਦੀ ਸੀ ਤੇ ਇਹਨੇ ਕਿਹਾ ਵੀ ਮੇਰੇ ਨੂੰ ਸੌਰਵ ਸਿੰਘ ਦੇ ਨਾਮ ਦੇ ਲੜਕਾ ਹੋਵੇ ਜਿਹੜਾ ਦولت ਹੈਗਾ ਨੇ ਇਹ ਘਟ ਬੰਦ ਰੱਖਿਆ ਤੇ ਉਥੇ ਆਪਣੇ ਪਰਿਵਾਰ ਦੇ ਵਿੱਚ ਮੈਂ ਰੱਖ ਲਿਆ ਕਿ ਉਹ ਇਹਨਾਂ ਗੱਲਾਂ ਲੱਤੀਆਂ ਨਾ ਜਾਂਦਾ ਜਦੋਂ ਇਹ ਤਾਂ ਕਿਸੇ ਦਾ ਕੋਈ ਨਾਮ ਇਹਦੇ ਵਿੱਚ ਨਹੀਂ ਗਿਆ ਸਰਨ ਪਰਮਤਮਾ ਦੇ ਕੀਤੇ ਵੀ ਤੇ ਬਾਕੀ ਦੇ ਬੰਦੇ ਤੇ ਬੇਨਤੀ ਕੀ ਮੈਂ ਇਹ ਨਹੀਂ ਲਿਖਦੇ ਰਹੇ ਇਸ ਸਰਕੇ ਸਾਰੀ ਜਿਹੜੀ ਰਿਪੋਰਟ ਆ ਗਿਆਨ ਇਹਨੇ ਦੇ ਦਿੱਤਾ ਗਿਆਨ ਲਾ ਕੇ ਪੂਰਿਆ ਕਰਕੇ ਤੇ ਥਰੂ ਹਲਕਾ ਜਿਹਾ ਬਾਹਰ ਦਾ ਸੇਵਾ ਦੇ ਰਹੇ ਸਰਕਾਰੀ ਇਹਦੀ ਇਹਦੀ ਵੀਦੋ ਸੋਹ ਰਹੀ ਹੈ ਤੇ ਇਹ ਨਾ ਫੋਟੋਵਾਰ ਨੂੰ ਦੇਈ ਹੈ ਫੋਟੋਵਾਰ ਨੂੰ ਗਿਆਨ ਚ ਆਇਆ ਮੇਰਾ ਜੀ ਸਾਰੇ ਗਿਆਨ ਜਿੰਨੇ ਨੇ ਦਿਖਾਏ ਤਾਂ ਮੈਂ ਸਾਡੇ ਸਬੰਧਤ ਕਰਮੀ ਕੋਲ ਜੀ ਆਏ ਉਹਨਾਂ ਨੇ ਗਿਆਨ ਕਰ ਉਹ ਚਲ ਮੰਗ I'm going